ਅਕਾਲੀ ਕਾਂਗਰਸ ਨੂੰ ਤੋਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ ਸ਼ਾਇਦ ਇਹ ਨਰਜਵਾੜਿਆਂ ਤੋਂ ਖੜਾ ਛੁੱਟੂਗਾ ਤੇ ਆ ਆਮ ਘਰਾਂ ਦੇ ਜਵਾਰ ਤੇ ਭੇਜ ਦਿਆਂ ਸ਼ਾਇਦ ਕੋਈ ਜਾ ਕੇ ਚੰਚ ਦੀ ਗੱਲ ਕਰਨਗੇ ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਆਸੀਂ ਮੀਆਂ ਬੀਬੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਂਦੇ ਆ ਪੁੱਤ ਦੇ ਇਨਸਾਫ ਦੀ ਖਤਰ ਇਹ ਸਾਰੇ ਐਮ ਐਲ ਏ ਦੰਦ ਕੱਢ ਤੇ ਦੂਰ ਦੀ ਤੁਰ ਜਾਂਦੇ ਐ ਹਨ ਇੱਕ ਕੋਸ਼ਿਸ਼ ਨਹੀਂ ਲਗਿਆ ਵੀਰੋ ਹਲੇ ਅੱਜ ਮੌਤ ਹੋਈ ਐ ਕੱਲ ਨੂੰ ਤੁਹਾਡੇ ਮਜ਼ਾਕ ਵੀ ਉੱਡਣੀ ਐ ਮੈਂ ਪੁੱਤ ਦੇ ਸੰਘਰਸ਼ ਲੜਨ ਦੇ ਵਿੱਚ ਕੁਝ ਮੇਥੋਂ ਗਲਤੀਆਂ ਹੋਈਆਂ ਨੇ ਮੈਂ ਤੁਹਾਨੂੰ ਉਹ ਦੱਸਣ ਆਇਆ ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹੜੇ ਮੈਂ ਕਰ ਗਿਆ ਮੇਰਾ ਮਜ਼ਾਕ ਕਢਾਉਂਦਿਆ ਤੁਹਾਡੇ 20000 ਵਰਗੇ ਜਦੋਂ ਗੱਲ ਕਤਲਾਂ ਨਹੀਂ ਚੱਲਦੀ ਐ ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ ਕਹਿੰਦਾ ਦੋ ਕਤਲ ਰੋਜ਼ ਦੀ ਦਾ ਪੰਜਾਬ ਦੀ ਕਾਂਗਰਸ ਵੀ ਐਵਰੇਜ ਸੀ ਉਹ ਭਾਈ ਫਿਰ ਉਹ ਮਾਰੇ ਕਰਕੇ ਤੁਹਾਨੂੰ ਲੈਂਦਾ ਸੀ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਕੋ ਯਾਰ ਕਿੰਨੇ ਕਿ ਕਤਲ ਗਿਣਾਵਾ ਹੁਣ ਤਾਂ ਲਿਸਟ ਇਡੀ ਲੰਮੀ ਹੋ ਜਾਂਦੀ ਐ ਕਤਲਾਂ ਦੇ ਨਾਂ ਗਿਣਦੇ ਆ ਗਿਣਦੇ ਉੱਥੇ ਆਕਾ ਬੈਠੇ ਨੇ ਜੱਗੂ ਭਗਮਾਨਪੁਰੀਏ ਵਰਗੇ ਲੌਰੈਂਸ ਵਰਗੇ ਪਤਾ ਨਹੀਂ ਹੁਣ ਤਾਂ ਕਿੰਨੇ ਲੌਰਸਾ ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਜਿਹੜੀ ਅੱਜ ਦੀ ਇਹ ਘਟਨਾ ਹੋਈ ਐ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਸ਼ਨ ਕਰਕੇ ਦੇਖੋ ਸੇਮ ਐ ਇਲੈਕਸ਼ਨ ਹੁੰਦੇ ਐ ਚੰਡੀਗੜ੍ਹ ਕੱਲਾ ਛੱਡਦਾ ਮੈਂ ਐਸਐਸਪੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ ਰਾਤ ਕੋਈ ਛੱਡਦਾ ਕਿਸੇ ਨੇ ਗੱਲ ਨਹੀਂ ਸੁਣੀ ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਬਿਟਰਾ ਕਰਤੀ ਨਿਹੱਥਾ ਕਰਤਾ ਸਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ ਨਿਹੱਥਾ ਕਰਤਾ ਇੱਕ ਵਾਰੀ ਫੇਰ ਤੋਂ ਦਿਲੋ ਦਿਮਾਗ ਦੇ ਉੱਤੇ ਉਹੀ ਕਾਲੀ ਸ਼ਾਮ 29 ਮਈ ਦੀ ਅੱਖਾਂ ਦੇ ਸਾਹਮਣੇ ਆਉਣ ਲੱਗ ਗਈ ਅਸੀਂ ਘਰ ਦੇ ਵਿੱਚ ਬੈਠੇ ਆ ਸਹਿਜੀ ਸ਼ੋਭਦੀਪ ਦੀ ਮਾਂ ਕਹਿੰਦੀ ਹੈ ਇਹ ਵੀ ਚਲਾ ਗਿਆ ਆ ਵੀ ਵਾਗ ਗਿਆ ਮੀਰੋ ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਵਾਂਗੇ ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ ਮੈਂ 59 ਸਾਲ ਦੀ ਉਮਰ ਭੋਗ ਚੁੱਕਿਆ ਹਾਂ ਪਰੰਤੂ ਜਿੰਨਾ ਕੁਛ ਪੁੱਤ ਦੀ ਮੌਤ ਨੇ ਮਗਰ ਲਿਆ 3 ਸਾਲਾਂ ਨੇ ਸਿਖਾਇਆ ਉਹਨਾਂ 57 ਸਾਲਾਂ ਚ ਨਹੀਂ ਸਿੱਖਿਆ ਕਿ ਉਹ ਜੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹਟਾਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜਾਈ ਨਹੀਂ ਰਹੇਗੀ ਰੰਜਿਸ਼ਾਂ ਸਾਡੀਆਂ ਲੱਖ ਹੋ ਸਕਦੀਆਂ ਹਰ ਇੱਕ ਬੰਦਾ ਔਗਣਾ ਨਾਲ ਭਰਿਆ ਹੁੰਦਾ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ ਪਰ ਇਹ ਇਹਨਾਂ ਸਭ ਕੁਛ ਦੀ ਸਜ਼ਾ ਹੀ ਕੋਈ ਪਸਤਾਲ ਕਤਲ ਬਸ ਇਹ ਦੂ ਇਦੋਂ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ ਕੋਈ ਧਿਆਨ ਲਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰ ਦੇ ਦਰਬਾਰੇ ਅਰਜੀ ਦੇ ਕੇ ਕੋਈ ਬਦਲ ਨਹੀਂ ਹੋਰ ਕਿਉਂਕਿ ਬਦਲ ਇਸ ਕਰਕੇ ਨਹੀਂ ਜਿਹੜਾ ਸਾਡਾ ਤੰਤਰ ਹੈ ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸ ਨੂੰ ਤੋਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ ਸ਼ਾਇਦ ਇਹ ਨਰਜਵਾਰਿਆਂ ਤੋਂ ਖੜਾ ਛੁੱਟੂਗਾ ਤੇ ਆ ਆਮ ਘਰਾਂ ਦੇ ਜਵਾਬ ਤੇ ਭੇਜਦੇ ਆ ਸ਼ਾਇਦ ਕੋਈ ਜਾ ਕੇ ਚੰਚ ਦੀ ਗੱਲ ਕਰਨਗੇ ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਆ ਅਸੀਂ ਮੀਆਂ ਬੀਬੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਨੇ ਆ ਪੁੱਤ ਦੇ ਇਨਸਾਫ ਦੀ ਖਾਤਰ ਇਹ ਸਾਰੇ ਐਮਐਲਏ 헤ੜੇ-헤ੜ ਦੰਦ ਕੱਢਦੇ ਦੂਰ ਦੀ ਤੁਰ ਜਾਂਦੇ ਇਹਨਾਂ ਨੇ ਕੁਝ ਨਹੀਂ ਲਗਿਆ ਵੀਰੋ ਹਲੇ ਅੱਜ ਮੌਤ ਹੋਈ ਐ ਕੱਲ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ ਉਹ ਸਾਡੀ ਭੈਣ ਜਿਹੜੀ ਅੱਜ ਵਿਧਵਾ ਹੋਈ ਐ ਹਮਦਰਦੀ ਦੀ ਜਗ੍ਹਾ ਤੇ ਉਹਦੇ ਹੁੱਜਾ ਲੱਗਣਗੇ ਆ ਚੋਕਾ ਲੱਗਣਗੇ ਆ ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ ਉਹਨੇ ਬੱਚੀ ਨੇ ਕੋਟਾਂ ਭੁਗਤਣੀਆਂ ਮੁਕੱਦਮੇ ਲੜਨੇ ਆ ਤੁਸੀਂ ਦੇਖੋ ਹਲੇ ਤਾਂ ਇਹ ਸ਼ੁਰੂਆਤ ਐ ਮੈਂ ਤੁਹਾਡੇ ਕੋਲੇ ਕੁਝ ਮੈਂ ਪੁੱਤ ਦੇ ਸ਼ਿੰਗਾਰਸ਼ ਲੜਨ ਦੇ ਵਿੱਚ ਕੁਝ ਮੇਥੋਂ ਗਲਤੀਆਂ ਹੋਈਆਂ ਨੇ ਮੈਂ ਤੁਹਾਨੂੰ ਉਹ ਦੱਸਣ ਆਇਆ ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹਹੇ ਮੈਂ ਕਰ ਗਿਆ ਮੇਰਾ ਮਜ਼ਾਕ ਕਢਾਉਂਦਿਆ ਤੁਹਾਡੇ 20000 ਵਰਗੇ ਜਦੋਂ ਗੱਲ ਕਤਲਾ ਨਹੀਂ ਚੱਲਦੀ ਐ ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ ਕਹਿੰਦਾ ਦੋ ਕਤਲ ਰੋਜ਼ ਦੀ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ ਉਹ ਭਾਈ ਫਿਰ ਉਹ ਮਾਰੇ ਕਰਕੇ ਤੁਹਾਨੂੰ ਲੈਂਦਾ ਸੀ ਤੁਸੀਂ ਤਾਂ ਘਟਾ ਦਿਓ ਤੁਸੀਂ ਸਾਰਿਆਂ ਨੇ ਸਮਝੌਤੇ ਕਰਲੇ ਤੁਸੀਂ ਤਾਂ ਉਹ ਤੋਂ ਵੀ ਤੁਸਾਂ 10 12 ਤੇ ਲੈ ਕੇ ਇਸ ਐਵਰੇਜ ਨੂੰ ਔਰ ਮਾਰਦੇ ਵੀ ਕਿਹੜਾ ਹੋਂ ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਗਿਆ ਡੰਗ ਲੈ ਜਾਂਦਾ ਓਏ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾ ਤੇ ਹੁੰਦਾ ਤੁਸੀਂ ਚੁਣ-ਚੁਣ ਕੇ ਸਾਡੇ ਉਹਨਾਂ ਨੂੰ ਮਾਰਦੇ ਹੋ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਓ ਯਾਰ ਕਿੰਨੇ ਕਿ ਕਤਲ ਗਿਣਾਵਾਂ ਹੁਣ ਤਾਂ ਲਿਸਟ ਇੰਨੀ ਲੰਮੀ ਹੋ ਜਾਂਦੀ ਐ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ ਔਰ ਸਾਡੇ ਚੁਣੇ ਹੋਏ ਨਮਾਇंदे ਕੀ ਕਹਿੰਦੇ ਐ ਇਹ ਇੱਕ ਐਵਰੇਜ ਐ ਲਾਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਐ ਹੁਣ ਐਡਾ ਵੱਡਾ ਕਤਲ ਹੋ ਗਿਆ ਜਸਟਿਸ ਕਦ ਐ ਜਸਟਿਸ ਕਦ ਐ ਕਿ ਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ ਨਹੀਂ ਮਿਲਣਾ ਨਾ ਜਦੋਂ ਮਿਲਣਾ ਹੀ ਨਹੀਂ ਫਿਰ ਜਸਟਿਸ ਕਦ ਆ ਮਿਲੂਗਾ ਸਾਨੂੰ ਅਸੀਂ ਚਾਹੁੰਦੇ ਐ ਸਿਸਟਮ 'ਚ ਸੁਧਾਰ ਦੀ ਗੱਲ ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਠੁਕਮੀ ਕੀਤਾ ਜਾਵੇ ਯਾਰ ਇੱਕ ਕਤਲ ਦੀ ਸਜ਼ਾ ਕੀ ਹੈ 302 ਦਾ ਪਰਚਾ ਦਰਜ ਹੋ ਜੂ ਜਿਮਨੀਆ ਲਿਖਣਗੇ ਲਲਾ ਪਪਾ ਕਰਕੇ ਅਦਾਲਤ ਚ ਰੱਖ ਦੇਣਾ ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ ਹੈ ਯਾਰ ਇੱਕ ਪਾਸੇ ਬਾਈ ਸਿਕੰਦਰ ਦਾ ਪਰਿਵਾਰ ਰੁਲ ਗਿਆ ਦੂਜੇ ਪਾਸੇ ਨੇ 4 ਸਾਲ ਜੇਲ੍ਹ ਚ ਲਾਉਣੇ ਉਦੋਂ ਮਗਰੋਂ ਫੇਰ ਆ ਜੂ ਐ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ ਅੱਗੇ ਹੋਸਟਲ ਨੇ ਉੱਥੇ ਆ ਕੇ ਬੈਠੇ ਨੇ ਜੱਗੂ ਭਗਵਾਨਪੁਰੀਏ ਵਰਗੇ ਲਾਰੈਂਸ ਵਰਗੇ ਪਤਾ ਨਹੀਂ ਹੁਣ ਤੱਕ ਕਿੰਨੇ ਲਾਰੈਂਸ ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰ ਬਾਦ ਨਹੀਂ ਹੈਗਾ ਪੇਸ਼ਾ ਬਣ ਗਿਆ ਧੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ ਤੁਹਾਡੇ ਸਾਹਮਣੇ ਮੈਂ ਦੱਸਦਾ ਮੇਰੇ ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਸ਼ਨ ਕਰਕੇ ਦੇਖੋ ਸੇਮ ਹੈ ਇਲੈਕਸ਼ਨ ਹੁੰਦੇ ਆ ਚੰਡੀਗੜ੍ਹ ਕੱਲਾ ਛੱਡਤਾ ਮੈਂ ਐਸਐਸਪੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ ਰਾਤ ਕੋਈ ਛੱਡਤਾ ਕਿਸੇ ਨੇ ਗੱਲ ਨਹੀਂ ਸੁਣੀ ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ ਨਿਹੱਥਾ ਕਰਤਾ ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ ਨਿਹੱਥਾ ਕਰਤਾ ਇਹ ਮਗਰ ਲੱਗੇ ਹੋਏ ਨੇ ਪਹਿਲਾ ਉਹ ਤੋਂ ਸਭ ਕੁਝ ਵਿਡਰਾ ਕਰਦੇ ਐ ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮਾ ਇਕੱਲਾ ਹੈ ਹੁਣ ਜਦੋਂ ਹੁਣ ਜਿਹੜਾ ਮਰਜੀ ਦੁੱਕੀ ਦਾ ਗੈਂਗਸਟਰ ਭੇਜ ਦੋ ਉਹ ਗੋਲੀ ਮਾਰ ਕੇ ਤੁਰ ਜੂ ਹੁਣ ਵੀਰੋ ਜਿਹਦੇ ਨੇ ਤਾਂ ਹੁੰਦੀ ਐ ਲਾਕਡਾਟ ਵੇਲਾ ਕਿ ਵੇਲਾ ਵੇਖ ਕੇ ਲੰਘ ਜਾਗੇ ਘਰ ਮੂਰਤੀ ਦਾ ਜਾਵਾਂਗੇ ਇਕੱਲੇ ਇਕੱਲੇ ਨਾ ਜਾਵਾਂਗੇ ਹੁਣ ਜਿਹਦਾ ਐ ਨਹੀਂ ਪਤਾ ਤੁਸੀਂ 50 ਜਾਣੇ ਖੜੋ ਕਿਹੜਾ ਪਸਤੌਲ ਕੱਡੂ ਕੱਢ ਕੇ ਗੋਲੀ ਮਾਰ ਦੂ ਉਹਦਾ ਕੀ ਹੱਲ ਐ ਬਾਈ ਜੀ ਕਾਦੇ ਤੋਂ ਬਚਤ ਕਰਾਂਗੇ ਇਨਾਂ ਦਾ ਮਾਹੌਲ ਹੀ ਹੋ ਗਿਆ ਸਿਰਜਤਾ ਹਰੇਕ ਲੀਲੀ ਬੀਲੀ ਜਿਹੜੀ ਹਰੇ ਕੋਲੇ ਪਿਸਤੌਲ ਹੈ ਕੰਮ ਕੋਈ ਹੈ ਨਹੀਂ ਹਰਾਮ ਦਾ ਖਾਣਾ 24 ਘੰਟੇ ਔਰ ਸਭ ਤੋਂ ਵੱਧ ਨਿਗਾਹ ਕਿਹਨਾਂ ਤੇ ਹੈ ਜਿਹਦੇ ਬਜਵਾਕ ਚੰਗੀ ਲਾਈਨ ਤੇ ਹੈ ਜਿਹਦਾ ਜਵਾਕ 4 ਪੈਸੇ ਕਮਾ ਕੇ ਘਰੇ ਵੜਦੇ ਉਹਦੀ ਮੌਤ ਸਭ ਤੋਂ ਨੇੜੇ ਹੈ ਇਹ ਚਾਹੁੰਦੇ ਹੀ ਹੈ ਹੁਣ ਮੈਨੂੰ ਐ ਦੱਸੋ ਗੈਂਗਸਟਰ ਬਾਦ ਤੇ ਨਸ਼ੇ ਦੇ ਤਸਕਰ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ ਵੀਰੋ ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜਾ ਗੈਂਗਸਟਰ ਰਹਿਣਗੇ ਜਾਂ ਗੈਂਗਸਟਰ ਰਹਿਗੇ ਤਾਂ ਨਸ਼ਾ ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਨਸ਼ਾ ਵੇਚਦਾ ਕੌਣ ਹੈ ਛਿੱਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ ਹੈ ਮੇਰੇ ਵਰਗਾ ਲੈ ਕੇ ਤੁਰੂਗਾ ਇੱਥੇ ਜਾ ਕੇ ਬਾਹ ਨੂੰ ਵਟਾ ਦੇ ਲੂ ਮੁਲਾਜ਼ਮ ਜਾ ਕੇ ਸੋ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਬੜੇ ਤਰੀਕੇ ਦੇ ਨਾਲ ਜੇਲਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੀਪੂਲੇਟ ਕੀਤਾ ਜਾਂਦਾ ਪਹਿਲਾਂ ਸਾਡੇ ਜਵਾਗ ਬੇਕਾਰ ਕੀਤੇ ਜਾਂਦੇ ਆ ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ ਉਹ ਫਿਰ ਸਿਆਸੀ ਨਿਸ਼ਾਨੇ ਢੁੰਡੇ ਜਾਂਦੇ ਆ ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ ਮੈਂ ਕਹਿੰਦਾ ਜੇ ਮੇਰੇ ਜਵਾਬ ਦੀ ਅੱਜ ਜਾਂਚ ਧੰਗ ਨਾਲ ਹੋ ਜੇ ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ ਜਿਹੜਾ ਮੇਰੇ ਖਸ਼ ਹੈ ਜਦੋਂ ਤੁਸੀਂ ਇੱਥੋਂ ਲੈ ਚੱਕ ਲਈ ਉਦੋਂ ਬਾਅਦ ਤੁਹਾਡਾ ਮਸਲਾ ਖਤਮ ਤੁਸੀਂ ਕੱਲੀਆਂ ਦਫ਼ਤਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ ਚ ਜਾ ਕੇ ਬਹਿ ਗਿਆ ਮੰਤਰੀ 25 ਫੁੱਟ ਦੀ ਦੂਰੀ ਦੇ ਬੈਠਾ ਸੀ ਮੁੱਖ ਮੰਤਰੀ ਉਹਨੇ ਇੱਕ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ ਤਰਸ ਦੇ ਆਧਾਰ ਦੇ ਉੱਤੇ ਉਹ ਇਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪੀ ਪਿਆ ਦੂ ਦੁਖੀ ਨੇ ਦੁਨੀਆ ਉਜੜੀ ਐ ਦੀ ਭੜਕਦਾ ਹੀ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ ਉਹ ਆ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਹੋਣਾ ਸੀ ਸਾਨੂੰ ਬੇਕੂਬ ਬਣਾ ਕੇ ਸੱਤਾ ਲੈ ਗਏ ਹੁਣ ਵੀ ਸੋਚ ਲਿਓ ਮੀ ਇਹ ਤੇ ਹਿਆਰ ਦੀਆਂ ਜਿਹੜੇ ਜੇ ਵਿਧਾਨ ਸਭਾ ਦੇ ਵਿੱਚ ਬੋਲਦੇ ਆ ਧਿਆਨ ਰੱਖਿਆ ਕਰੋ ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ ਤੁਸੀਂ ਭੋਲਿਓ ਫਿਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ ਤੁਸੀਂ ਉਹਨਾਂ ਦੇ ਮਗਰ ਲੱਗ ਚੱਕਦੇ ਜਦੋਂ ਇੱਕ ਵਾਰ ਐਮਐਲਏ ਬਣਤਾ ਦੂਜੀ ਵਾਰ ਤੁਸੀਂ ਐਮਪੀ ਬਣਾਤਾ ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ ਚ ਨੇਰੀ ਆਊਗੀ ਉਹ ਤੇ ਐਫਆਈਆਰ ਵੀ ਹੋਈ ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਇਹ ਅਥਾਰਟੀ ਨੇ ਪਰ ਉੱਥੋਂ ਛੱਡਤਾ ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਚੋਂ ਬਾਹਰ ਕਰਤਾ ਕੋ ਅੰਦਰ ਹੈ ਜਦ ਕਿ ਮੈਨੂੰ ਪਤਾ ਹੈ ਵੀ ਉਹਨੂੰ ਬਾਹਰ ਕਰਤਾ ਕਲੀਨ ਚਿੱਟ ਦੇਤੇ ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ ਹਾਂ ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ ਕਿਉਂਕਿ ਪੁਲਿਸ ਦਾ ਆਪਣਾ ਕੋਈ ਵजूद ਨਹੀਂ ਹੁੰਦਾ ਉਹ ਚੱਲਦੇ ਆ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਈ ਅਫਸਰਾਂ ਦੀਆਂ ਅੱਖਾਂ ਨਾਮ ਹੁੰਦੀਆਂ ਨੇ ਜਦੋਂ ਮਨ ਨੂੰ ਮਿਲਦਾ ਉਹਨਾਂ ਨੂੰ ਬੇਹੱਦ ਦੁੱਖ ਵੀ ਆਇਆ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾਰੀ ਹੋਈ ਐ ਉਹ ਵੀਰੋ ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ ਜਦੋਂ ਬੂਟਾ ਫਲ ਦੇਣ ਲੱਗਿਆ ਜੜ ਕੱਟ ਕੇ ਉਹ ਮਾਰੀ ਪਰਲੇ ਪਸ ਘਰੇ ਜੋ ਆਕਦਾ ਵਿਆਹ ਰੱਖਿਆ ਹੋਇਆ ਔਰ ਇਹਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਨੇ ਮੇਰੀ ਧੀ ਭੈਣੇ ਕ ਕੀਤੀ ਹੋਈ ਐ ਮੈਂ ਨਵਿੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਿਹਾ ਜਿਵੇਂ ਉਹ ਮਾਰੀਏ ਤੇਰਾ ਉਹ ਤੂੰ ਬੁਰਾ ਹਾਲ ਕਰਕੇ ਮਾਰਾਂਗੇ ਮੈਂ ਮਾਨਸਾ ਕੰਪਲੇਂਟ ਦਿੱਤੀ ਹੈ ਉਹ ਵੀ ਫਾਈਲ ਕਰਤੀ ਅੱਜ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਹੈ ਅੱਜ ਇਥੋਂ ਦੇ ਪਿੰਡ ਦੀ ਖੂਨ ਦੇ ਨਾਲ ਲਤਫਤ ਹੋਈ ਹੋਈ ਹੈ ਅੱਜ ਮੈਂ ਤੁਹਾਨੂੰ ਇੱਥੇ ਖੜਕੇ ਗੱਲ ਕਹਿਣਾ ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ ਅਸੀਂ ਜੱਕੇ ਪਏ ਆ ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ ਫਿਰ ਉਹ ਸਾਡੇ ਕੋਲੇ ਹੱਲ ਕੀ ਰਹਿ ਗਿਆ ਸਾਡੀ ਸੁਣਵਾਈ ਕਿਤੇ ਨਹੀਂ ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ ਚਾਰ ਸ਼ਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ ਜਰ ਆਮ ਬੰਦਾ ਸ਼ਰੀਬ ਬੰਦਾ ਜਾਵੇ ਤਾਂ ਜਾਵੇ ਕਿੱਥੇ ਦੱਸ ਕਤਲ ਤੇ ਕਤਲ ਕਤਲ ਤੇ ਕਤਲ ਰੋਜ਼ ਫੋਨ ਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ ਰੋਜ਼ ਇਹੋ ਜਿਹੀ ਇੱਕ ਕਤਲ ਦੀ ਖਬਰ ਆਉਂਦੀ ਹੈ ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਐ ਮੈਂ ਤੁਸੀਂ ਬੜੇ ਸਿਆਣੇ ਹੋ ਸੂਝਬਾਨ ਹੋ ਪਰਿਵਾਰ ਨੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕਮਾਂ ਚ ਪਰਿਵਾਰ ਦੇ ਸਿਰ ਤੇ ਹੱਥ ਤੁਸੀਂ ਰੱਖਣਾ ਜਿਹੜੀ ਕਮੇਟੀ ਬਣਾਉਂਗੇ ਜਿਹੜੇ ਫੈਸਲੇ ਲਾਉਂਗੇ ਕਿਉਂਕਿ ਮੈਨੂੰ ਵੀ ਮੈਂ ਕਮਲਿਆ ਵਾਂਗੂ ਹਾਂ ਕਹੀ ਗਿਆ ਹਾਂ ਕਹੀ ਗਿਆ ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਭੁਗਤਣੀਆਂ ਪੈ ਰਹੀਆਂ ਨੇ ਤੁਸੀਂ ਉਹ ਗਲਤੀਆਂ ਨਾ ਕਰਿਓ ਜਿੱਦẽ ਤੁਹਾਡੀ ਜਿਹੜੀ ਬੋਡੀ ਐ ਸੁਖਵਿੰਦਰ ਤਾਂ ਅੱਜ ਮਿੱਟੀ ਚ ਬਲੀਨ ਹੋ ਗਿਆ ਹੁਣ ਬੋਡੀ ਦਾ ਮੋਹ ਨਾ ਕਰਿਓ ਹੁਣ ਹੁਣ ਆਪਦੇ ਜਿਹੜੇ ਇਰਾਦੇ ਆ ਉਹਨਾਂ ਨੂੰ ਸਖਤ ਰੱਖਿਓ ਅਸੀਂ ਤੁਹਾਡੇ ਨਾਲ ਆ ਵੀਰੋ ਜਿੰਨੀ ਜੋਗਾ ਅੱਧੀ ਰਾਤ ਬੋਲ ਮਾਰਾਂਗੇ ਕਮੇਟੀ ਵਾਲੋਂ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਊਗਾ ਕੋਈ ਸ਼ਬਦ ਫੇਰ ਵੀ ਮੈਂ ਵੱਧ ਘੱਟ ਕਹਿ ਗਿਆ ਹਾਂ ਮੈਂ ਕਿਉਂਕਿ ਸੱਚਰ ਹੈ ਮੈਂ ਮੈਂ ਵੀ ਭਾਵਕ ਹੋ ਜਾਂਦਾ ਗੁੱਸਾ ਇੰਨਾ ਜ਼ਿਆਦਾ ਆ ਜਾਂਦਾ ਵੀ ਪਤਾ ਨਹੀਂ ਲੱਗਦਾ ਇਹ ਕਹੀਏ ਕੀ ਇਹਨੂੰ ਹੁਣ ਕੀ ਰੱਬ ਦਾ ਭਾਣਾ ਕਹੀਏ ਅਰਦਾਸਾਂ ਵੀ ਹੋਣਗੀਆਂ ਧਾਰਮਿਕ ਰਸਮਾਂ ਵੀ ਹੋਣਗੀਆਂ ਭਾਈ ਭਾਣਾ ਮੰਨੋ ਭਾਣਾ ਜਰ ਜੇ ਰੱਬ ਕਰੇ ਤਾਂ ਮੰਨ ਲਈਏ ਜਦੋਂ ਬੰਦਾ ਕਰਦਾ ਕਿਵੇਂ ਮੰਨੀਏ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰੀ ਲੱਗ ਜਾਂਦੀ ਕੋਈ ਦੁਰਘਟਨਾਤਿਕ ਸ਼ਿਕਾਰ ਹੋ ਜਾਂਦਾ ਅਸੀਂ ਸਾਰੇ ਕਹਿੰਦੇ ਭਾਈ ਲਿਖੀ ਇੰਨੀ ਸੀ ਇਹ ਮਨੁੱਖੀ ਗਲਤੀ ਨਹੀਂ ਇਹ ਸਾਜਸ਼ਾ ਨੇ ਸਾਰੀਆਂ ਇਹਨਾਂ ਨੂੰ ਕਦ ਤੱਕ ਅਸੀਂ ਦਫਨ ਕਰਦੇ ਰਵਾਂਗੇ ਤੋਂ ਸੋ ਅਸੀਂ ਲੜਾਈ ਲੜਾਂਗੇ ਪੂਰੇ ਜੋਰ ਨਾਲ ਲੜਾਂਗੇ ਜਿਹੜਾ ਤੁਹਾਡਾ ਪਹਿਲਾ ਫੈਸਲਾ ਹੈ ਉਹ ਤੁਹਾਡੇ ਸਾਰੇ ਕੇਸ ਦੀ ਨਹੀਂ ਜਿਹੜੀ ਭੂਮਿਕਾ ਦੱਸ ਦਊਗਾ ਵੀ ਤੁਸੀਂ ਅੱਗੇ ਕਿੰਨੀ ਕੁ ਦੂਰ ਜਾਓ ਅੱਜ ਵਾਲਾ ਫੈਸਲਾ ਕਮਜ਼ੋਰ ਨਾ ਕਰ ਲੋ ਕਿਤੇ ਮੱਸੀਂ ਬੇਨਤੀ ਕਰਦਾ ਹੋਇਆ ਕੋਈ ਸ਼ਬਦ ਭਾਵਕ ਹੋਇਆ ਵੱਧ ਘਟ ਕੇ ਗਿਆ ਹਮਾ ਸੰਗਤ ਮਾਫ ਕਰਨ ਯੋਗ ਹੈ ਵਾਹਿਰੂ ਜੀ ਕਾ ਖਾਲਸਾ ਵਾਹਿਰੂ ਜੀ ਕੀ